ਮੈਂ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਤੇ ਲਈ ਅੱਜ ਕਾਗਜ਼ ਦਾਖਲ ਕਰਨ ਜਾ ਰਹੇ ਆ ਪਹਿਲਾਂ ਤਾਂ ਉਹਨਾਂ ਨੂੰ ਵਾਰਕ ਪਾ ਦਵਾ ਗਈ ਔਰ ਮੈਂ ਇਥੇ ਥੋੜਾ ਇੰਤਜ਼ਾਮ ਵੀ ਦੇਖਣ ਆਈ ਸੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਅਗਰ ਕਿਸੇ ਦੀ ਕੋਈ ਦਿੱਕਤ ਆਉਂਦੀ ਹੈ ਕੋਈ ਕਾਗਜ਼ ਵਗੈਰਾ ਰਹਿ ਜਾਂਦਾ ਤਾਂ ਉਹ ਵੀ ਐਸਟੀਐਮ ਸਾਹਿਬ ਨੂੰ ਕਹਿ ਕੇ ਆਈਆਂ ਵੀ ਸਾਰੇ ਭੈਣ ਭਰਾਵਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਆਪਣਾ ਜਿਹੜਾ ਕਾਗਜ਼ ਦਾਖਲ ਕਰਨ ਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ ਸੋ ਸਾਰਿਆਂ ਨੂੰ ਇਹ ਜਿਹੜਾ ਲੋਕਤੰਤਰ ਦੇ ਵਿੱਚ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਰਿਪਰੈਜੈਂਟੇਸ਼ਨ ਦੇ ਬੇਸ ਤੇ ਜੋ ਭਾਰਤ ਦੇ ਸੰਵਿਧਾਨ ਤੇ ਅਕੋਰਡਿੰਗਲੀ ਇਹ ਲੜਾਈ ਲੜਨ ਸੋ ਇਸੇ ਕਰਕੇ ਮੈਂ ਇੱਥੇ ਆਈ ਸੀ ਔਰ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਹੈ ਤੇ ਜਿੰਨੇ ਵੀ ਭੈਣ ਭਰਾ ਮੈਂ ਵੀ ਆਪਣੇ ਤੁਹਾਡੇ ਜ਼ਰੀਏ ਅਪੀਲ ਕਰਾਂਗੀ ਕਿ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਦੀ ਹੈ ਪਾਰਟੀਬਾਜ਼ੀ ਤੋਂ ਉੱਠ ਕੇ ਮੈਂ ਅਪੀਲ ਕਰਦੀ ਆ ਕਿ ਮੇਰੇ ਨਾਲ ਕੰਟੈਕਟ ਕਰ ਸਕਦਾ ਤਾਂ ਕਿ ਕੱਲ ਨੂੰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਉਠੇ ਕਿ ਕਿਸੇ ਨਾਲ ਕੋਈ ਧੱਕੇਸ਼ਾਹੀ ਕੀਤੀ ਗਈ ਹੈ ਜਾਂ ਕਿਸੇ ਨਾਲ ਕਿਸੇ ਨੂੰ ਕੋਈ ਮੌਕਾ ਨਹੀਂ ਮਿਲਿਆ ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਵਧਾਈ ਪਾਦੀ ਰੋਟੀ ਤੇ ਕਰ ਰਹੀ ਹੈਗੀ ਇਹ ਦੇਖੋ ਲੈ ਜੋ ਵੈਲਟ ਜਿਹਦੇ ਵਿੱਚ ਇਹ ਤੋਂ ਪਾਇਆ ਜਾ ਰਿਹਾ ਹੈਗਾ ਕਹਿ ਰਹੇ ਸੱਤਾ ਤਰੀ ਉੱਪਰ ਰੋਕ ਲਗਾਇਆ ਵੀ ਕਾਜ ਪਰ ਨਹੀਂ ਦੇ ਕੋਈ ਮੈਂ ਤਾਂ ਇੱਥੇ ਤਾਂ ਹੀ ਆਈ ਸੀ ਵੀ ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਮੈਂ ਤਾਂ ਇੱਥੇ ਖੜੀ ਆ ਸਾਰੇ ਸਾਰੀਆਂ ਪਾਰਟੀਆਂ ਦੇ ਇੱਥੇ ਅੱਜ ਜਿਹੜੇ ਉਮੀਦਵਾਰ ਆਏ ਹੋਏ ਆ ਜੇ ਕਿਸੇ ਨੂੰ ਕੋਈ ਦਿੱਕਤ ਹੋ ਤਾਂ ਮੈਂ ਆਵਾਪੋ ਦੀ ਦਿੱਕਤ ਹੱਲ ਕਰਾਵਾਂਗੀ ਸੋ ਇਹ ਬੇਬੁਨਿਆਦੀ ਜਿਹੜੇ આરોਪ ਲਾਉਣੇ ਆ ਉਹਦੇ 'ਚ ਕੋਈ ਤੰਤ ਨਹੀਂ ਹੁੰਦਾ ਤੇ ਸ਼ਾਮ ਤੱਕ ਮੈਂ ਇੱਥੇ ਹੀ ਰਹਾਂਗੀ ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਮੈਂ ਆਪ ਆਕੇ ਉਹਨਾਂ ਦੇ ਕਾਗਜ਼ ਭਰਾਂ ਮਾਫ ਤੁਹਾਨੂੰ ਮੈਸੇਜ ਦੇ ਦਿਆਂਗਾ ਕਿ ਕੋਈ ਪਾਮ ਤੋਂ ਆਪਸ ਵਿੱਚ ਭਾਈਸਾ ਚਾਰ ਚਰਚਾ ਹੋਏਗਾ ਭਾਈਸਾ ਚਾਰ ਚਰਚਾ ਹੁੰਦਾ ਕਿ ਜਿਹੜਾ ਹੈ ਕਿ ਇਲੈਕਸ਼ਨ ਹੋ ਰਿਹਾ ਹੈ ਮੈਂ ਆਪਣੇ ਸਾਰੇ ਹਲਕੇ ਦੇ ਵਿੱਚ ਬਲਕਿ ਪੂਰੇ ਪੰਜਾਬ ਵਾਸੀਆਂ ਨੂੰ ਇਹ ਆਪਣੇ ਵੱਲੋਂ ਮੈਸੇਜ ਗਲਵੇ ਕਰਾਂਗੀ ਕਿ ਜਿਹੜੀ ਲੜਾਈ ਹੁੰਦੀ ਹੈ ਵਿਚਾਰਾਂ ਦੀ ਲੜਾਈ ਹੁੰਦੀ ਹੈ ਹਰੇਕ ਪਾਰਟੀ ਆਪਣੇ ਵਿਚਾਰਾਂ ਦੇ ਆਧਾਰ ਤੇ ਲੜਦੀ ਆ ਔਰ ਸਾਡੇ ਲੋਕ ਐ ਜੁੜੇ ਉਹ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ ਜਿਹੜੀ ਵੀ ਪਾਰਟੀ ਉਹਨਾਂ ਨੂੰ ਚੰਗੀ ਲੱਗਦੀ ਹੈ ਜਿਹੜੀ ਵੀ ਪਾਰਟੀ ਉਹਨਾਂ ਦੇ ਹੱਕ ਵਿੱਚ ਖੜੀ ਹੈ ਉਹਨਾਂ ਦੀ ਗੱਲ ਕੀਤੀ ਹੈ ਉਸ ਪਾਰਟੀ ਨੂੰ ਵੋਟ ਪਾਉਣ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈਦ ਤੋਂ ਤੇ ਆਪ ਸਿਪਾਹੀ ਚਾਰਕਸਾਂ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ